Punjab ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ Punjab ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ Punjab ਨੂੰ ਨਸ਼ਾ ਮੁਕਤ ਬਣਾਓ।
Punjab ਸਰਕਾਰ ਨੇ ਪਾਇਲਟ ਪ੍ਰਾਜੈਕਟ ਦੇ ਤੌਰ ਤੇ 6 ਜ਼ਿਲ੍ਹਿਆਂ ਦੇ ਨਾਲ ਬਠਿੰਡਾ ਜ਼ਿਲ੍ਹੇ ਦੇ ਵਿੱਚ ਵੀ ਪ੍ਰਾਜੈਕਟ ਸ਼ੁਰੂ ਕੀਤਾ ਹੈ, ਜਿਸ ਤਹਿਤ ਕਿਸਾਨ ਇੱਥੇ ਮੱਕੀ ਦੀ ਖੇਤੀ ਕਰਨਗੇ। ਸਰਕਾਰ ਦੇ ਵੱਲੋਂ MSP ਤੇ ਮੱਕੀ ਖਰੀਦੀ ਜਾਵੇਗੀ ਤੇ ਨਾਲ ਹੀ 7000 ਰੁਪਏ ਦੀ ਮਦਦ ਵੀ ਮਿਲੇਗੀ। ਦਰਅਸਲ Punjab ਦੇ ਵਿੱਚ ਦਿਨੋ ਦਿਨ ਝੋਨੇ ਹੇਠ ਵੱਧ ਰਹੇ ਰਕਬੇ ਨੂੰ ਘਟਾਉਣ ਦੇ ਲਈ Punjab ਸਰਕਾਰ ਵੱਲੋਂ ਨਵਾਂ ਪਾਇਲਟ ਪ੍ਰਾਜੈਕਟ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਖੇਤੀਬਾੜੀ ਵਿਭਾਗ ਦੇ ਵੱਲੋਂ ਲਗਾਤਾਰ ਕਿਸਾਨਾਂ ਦੇ ਨਾਲ ਰਾਬਤਾ ਵੀ ਕਾਇਮ ਕੀਤਾ ਜਾ ਰਿਹਾ ਹੈ। ਇਸੇ ਦੇ ਚੱਲਦਿਆਂ ਬਠਿੰਡਾ ਦੇ ਮੁੱਖ ਖੇਤੀਬਾੜੀ ਅਧਿਕਾਰੀ ਡਾਕਟਰ ਜਗਦੀਸ਼ ਸਿੰਘ ਨੇ ਕਿਹਾ ਕਿ Punjab ਸਰਕਾਰ ਵੱਲੋਂ 6 ਜ਼ਿਲ੍ਹਿਆਂ ਵਿੱਚ ਪਾਇਲਟ ਪ੍ਰਾਜੈਕਟ ਦੇ ਤੌਰ ਤੇ ਕਿਸਾਨਾਂ ਨੂੰ ਮੱਕੀ ਦੀ ਖੇਤੀ ਕਰਨ ਦੇ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ।
ਹਾਂਜੀ, ਮੈਂ ਜਗਦੀਸ਼ ਸਿੰਘ, ਮੁੱਖ ਖੇਤੀਬਾੜੀ ਅਫਸਰ ਬਠਿੰਡਾ। ਸਤਿ ਸ਼੍ਰੀ ਅਕਾਲ।
ਕੀ ਸਕੀਮ ਹੈ ਮੱਕੀ ਵਾਲੀ ਸਰਕਾਰ ਨੂੰ ਕਹਿ ਰਹੇ ਹੋ, ਕਿਸ ਤਰ੍ਹਾਂ ਦੀ ਐਫਰਟਸ ਡਿਪਾਰਟਮੈਂਟ ਦੀ, ਸਰਕਾਰ ਦੀ ਔਰ ਕਿਸਾਨਾਂ ਨੂੰ ਬੈਨੀਫਿਟ ਕੀ ਹੋਏਗਾ ਇਹ 'ਚ?
ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਝੋਨੇ ਦੀ ਲਵਾਈ ਜਾਂ ਬਿਜਾਈ ਦੇ ਵਿੱਚ ਵਾਧਾ ਹੋਇਆ ਹੈ, ਤਾਂ ਜਿਹੜਾ ਸਾਡਾ ਜ਼ਮੀਨ ਹੇਠਲਾ ਪਾਣੀ ਹੈ ਉਹਦਾ ਪੱਧਰ ਨੀਵਾਂ ਜਾ ਰਿਹਾ ਹੈ। ਇਹਨੂੰ ਪਾਣੀ ਦੀ ਜਿਹੜੀ ਖਪਤ ਹੈ ਇਹਨੂੰ ਘਟਾਉਣ ਲਈ ਸਰਕਾਰ ਨੇ ਪਾਇਲਟ ਪ੍ਰਾਜੈਕਟ ਤੌਰ ਤੇ ਕਈ 6 ਜ਼ਿਲ੍ਹਿਆਂ 'ਚ ਤਕਰੀਬਨ ਇਹ ਸਕੀਮ ਚਲਾਈ ਹੈ, ਜਿਹਦੇ ਚੋਂ ਬਠਿੰਡਾ ਜ਼ਿਲ੍ਹਾ ਵੀ ਇੱਕ ਜ਼ਿਲ੍ਹਾ ਹੈ, ਜਿਹਦੇ ਵਿੱਚ 2500 ਹੈਕਟੇਅਰ ਰਕਬੇ ਦੇ ਵਿੱਚ ਅਸੀਂ ਮੱਕੀ ਦੀ ਬਿਜਾਈ ਕਰਵਾਉਣੀ ਹੈ, ਜਿਹੜੀ ਸਾਉਣੀ ਦੀ ਮੱਕੀ ਹੈ। ਬਿਜਾਈ ਕਿਸਾਨ ਵੀਰ ਝੋਨਾ ਲਾਉਣ ਦੀ ਬਜਾਏ, ਜਿਨ੍ਹਾਂ ਖੇਤਾਂ ਵਿੱਚ ਪਿਛਲੇ ਸਾਲਾਂ ਦੇ ਵਿੱਚ ਝੋਨਾ ਲਾ ਰਹੇ ਸੀ, ਉਹ ਝੋਨਾ ਲਾਉਣ ਦੀ ਬਜਾਏ ਮੱਕੀ ਦੀ ਬਿਜਾਈ ਕਰਨਗੇ ਤੇ ਉਹਨਾਂ ਨੂੰ ਸਰਕਾਰ ਵੱਲੋਂ 7000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਉਹਨਾਂ ਦੀ ਮਾਇਕ ਸਹਾਇਤਾ ਕੀਤੀ ਜਾਊ। ਨਾਲੋਂ ਨਾਲ ਉਹਨਾਂ ਨੂੰ ਪੂਰੀ ਟੈਕਨਾਲੋਜੀ ਬਾਰੇ ਜਾਣਕਾਰੀ, ਬੀਜਾਂ ਦਾ ਅਰੇਂਜਮੈਂਟ, ਲੋੜ ਅਨੁਸਾਰ ਖਾਦ ਦਾ ਪ੍ਰਬੰਧ ਔਰ ਸਮੇਂ ਸਿਰ ਬਿਜਾਈ ਲਈ ਮਸ਼ੀਨਰੀ ਦਾ ਪ੍ਰਬੰਧ, ਇਹ ਸਭ ਕੁਝ ਸਾਡੇ ਵੱਲੋਂ ਪ੍ਰਬੰਧ ਕੀਤਾ ਜਾ ਚੁੱਕਾ ਹੈ। ਕਿਸਾਨਾਂ ਨੂੰ ਜਾਣਕਾਰੀ ਦੇਣ ਲਈ ਸਾਡੇ ਜਿਹੜੇ ਕੈਂਪ ਹੈ ਉਹ ਪਿੰਡ ਪੱਧਰ ਤੇ ਲੱਗ ਰਹੇ ਹੈ ਤੇ ਨਾਲ ਨਾਲ ਅਸੀਂ ਪਿੰਡਾਂ ਵਿੱਚੋਂ ਕਿਸਾਨ ਮਿੱਤਰ ਉਹਨਾਂ ਦੀ ਸਹਾਇਤਾ ਨਾਲ ਕਿਸਾਨਾਂ ਤੱਕ ਪਹੁੰਚ ਕਰ ਰਹੇ ਹੈ, ਉਹਨਾਂ ਦੀ ਚੋਣ ਕਰ ਰਹੇ ਹੈ ਵੀ ਜਿਹੜੇ ਕਿਸਾਨ ਵੀਰ ਆ ਜਿਹੜੇ ਇਹ ਮੱਕੀ ਦੀ ਬਿਜਾਈ ਕਰਨ ਤੇ ਸਰਕਾਰ ਵੱਲੋਂ ਦਿੱਤੀ ਜਾਂਦੀ ਜਿਹੜੀ ਸਹਾਇਤਾ ਉਹ ਵੀ ਉਹਨਾਂ ਨੂੰ ਮਿਲ ਸਕੇ ਔਰ ਜਿਹੜੀ ਫਸਲ ਮੱਕੀ ਦੀ ਬੀਜੀ ਜਾਵੇ ਉਹ ਪੂਰੀ ਕਾਮਯਾਬ ਹੋਵੇ। ਉਹ ਤੋਂ ਉਸ ਲੂਣ ਵਾਲੇ ਪਾਣੀ ਵਿੱਚ ਜੋ ਝੋਨਾ ਲਗਾਇਆ ਜਾਂਦਾ ਹੈ ਜਾਂ ਜਿੱਥੇ ਜ਼ਮੀਨ ਪੂਰਾ ਝਾੜ ਝੋਨੇ ਦਾ ਨਹੀਂ ਆਉਂਦਾ, ਪਾਣੀ ਦੀ 28 28 ਪਾਣੀ ਝੋਨੇ ਨੂੰ ਲੱਗ ਜਾਂਦੇ ਹੈ, ਪਾਣੀ ਦੀ ਕੁਆਲਿਟੀ ਮਾੜੀ ਹੈ। ਤੇ ਜੇ ਉਹਦੀ ਬਜਾਏ ਅਸੀਂ ਮੱਕੀ ਜਿਹੜੀ ਕਿ ਮਈ ਮਹੀਨੇ ਦੇ ਆਖਰੀ ਹਫ਼ਤੇ ਤੋਂ ਲੈ ਕੇ ਪੂਰਾ ਜੂਨ ਮਹੀਨਾ, ਉਹ ਉਹਦੇ ਲਈ ਅਨੁਕੂਲ ਸਮਾਂ ਮੱਕੀ ਦੀ ਬਿਜਾਈ ਲਈ।
ਮੱਕੀ ਕਿਸ ਤਰ੍ਹਾਂ ਅੱਗੇ ਜਾਏਗੀ, ਕਿਸ ਤਰ੍ਹਾਂ ਕਿਸਾਨਾਂ ਦੀ ਮੱਕੀ ਮਾਰਕੀਟ 'ਚ ਜਾਏਗੀ?
ਜਿਸ ਤਰ੍ਹਾਂ ਜਿੱਥੇ ਮੈਂ ਗੱਲ ਕਰ ਰਿਹਾ ਸੀ ਵੀ ਉੱਥੇ 28 ਪਾਣੀ ਮਾੜੇ ਲੱਗਣ ਦੀ ਬਜਾਏ 4 ਜਾਂ 5 ਪਾਣੀਆਂ ਨਾਲ ਮੱਕੀ ਜਿਹੜੀ ਪੈਦਾ ਹੋਣੀ ਹੈ, ਉਹਦੇ ਵਿੱਚ ਕਿਸਾਨ ਦਾ ਆਪਦਾ ਵੀ ਫਾਇਦਾ ਹੈ ਵੀ ਉਹਦੇ ਖੇਤ ਵਿੱਚ ਮਾੜੇ ਪਾਣੀ ਦੀ ਵਜ੍ਹਾ ਨਾਲ ਜੋ ਵੀ ਅੱਗੇ ਜਾ ਕੇ ਕੋਈ ਮੁਸੀਬਤ ਆਉਣੀ ਹੈ, ਮੁਸ਼ਕਲ ਆਉਣੀ ਹੈ, ਸਮੇਂ ਸਿਰ ਉਹਨੂੰ ਅਸੀਂ ਟੈਕਲ ਕਰ ਸਕਦੇ ਹਾਂ। ਜਿੱਥੇ ਤੱਕ ਇਹਦੀ ਡਿਮਾਂਡ ਦਾ ਸਵਾਲ ਹੈ, ਇਹਦੀ ਡਿਮਾਂਡ ਸਾਡੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਸਾਰੇ Punjab ਨਾਲੋਂ ਵੱਧ ਹੈ। ਇੱਥੇ ਸਾਡੀਆਂ ਚਾਰ ਇੰਡਸਟਰੀ ਹੈਗੀਆਂ, BCL ਹੈ, ਉਸ ਤੋਂ ਬਾਅਦ ਓਮ ਸੰਸ ਦੀ ਫੈਕਟਰੀ ਹੈਗੀ ਹੈ, ਤੀਸਰੀ ਸਾਡੀ ਸਰਕਾਰੀ ਖੇਤਰ ਦੀ ਨਸੀਬਪੁਰੇ ਹੈ, ਚੌਥੀ ਸਿੰਗੋ ਦੇ ਕੋਲ ਇੱਕ ਪੈਨ ਕਾਰਬੋ। ਇਹ ਚਾਰੇ ਫੈਕਟਰੀਆਂ ਜਿਹੜੀਆਂ ਇਹ ਮੱਕੀ ਤੋਂ ਜ਼ਿਆਦਾਤਰ ਮੱਕੀ ਵਰਤਦੇ ਆ ਐਥੇਨੋਲ ਪਲਾਂਟ ਦੇ ਵਿੱਚ, ਤੇ ਜਿਹਦੇ ਵਿੱਚ ਰੋਜ਼ਾਨਾ ਇਹਨਾਂ ਚਾਰਾਂ ਦਾ ਜੇ ਜੋੜ ਜੋੜਦੇ ਆ ਤਾਂ 2400 ਮੀਟ੍ਰਿਕ ਟਨ, ਤਕਰੀਬਨ 1000 ਏਕੜ ਦੇ ਕਰੀਬ ਦੀ ਮੱਕੀ ਰੋਜ਼ਾਨਾ ਇਹਨਾਂ ਨੂੰ ਜ਼ਰੂਰਤ ਹੈ। ਜੇ ਅਸੀਂ ਪੂਰੇ ਸਾਲ ਦੀ ਇਹਨਾਂ ਦੀ ਮੰਗ ਲਈਏ ਤਾਂ ਉਹ ਤਕਰੀਬਨ 350 ਜਾਂ 3.5 ਲੱਖ ਏਕੜ ਤੱਕ ਦਾ ਜਿਹੜਾ ਮਤਲਬ ਉਹ ਰਕਬੇ ਚੋਂ ਉਹ ਓਨੀ ਮੱਕੀ ਹੈ ਜਿਹੜੀ ਉਹ ਜਿੰਨੀ ਇਹਨਾਂ ਨੂੰ ਚਾਹੀਦੀ ਹੈ, ਫਿਰ ਕਿਤੇ ਜਾ ਕੇ ਉਹਨਾਂ ਦੀ ਪੂਰਤੀ ਹੁੰਦੀ ਹੈ। ਉਹ ਮੱਕੀ ਨੂੰ ਸੁੱਕੀ 14% ਨਮੀ ਦੇ ਉੱਤੇ ਜਿਹੜੀ ਸਟੋਰ ਕੀਤੀ ਜਾ ਸਕੇ, ਜਿਹੜੀ ਉਹਨਾਂ ਦੀ ਇੰਡਸਟਰੀ ਵਿੱਚ ਕੰਮ ਆ ਸਕੇ, ਉਸ ਮੱਕੀ ਨੂੰ ਜਿਹੜਾ ਸਾਡਾ MSP ਹੈ ਉਹ ਆਮ ਤੌਰ ਤੇ ਉਹ ਤੋਂ ਉੱਪਰ ਜ਼ਿਆਦਾ ਰੇਟ ਤੇ ਹੀ ਖਰੀਦ ਰਹੇ ਆ ਜਾਂ ਮਿਲ ਰਹੀ ਹੈ ਜਿੱਥੋਂ ਕਿਤੋਂ ਵੀ। ਉਹ ਇਦੋਂ ਪਹਿਲਾਂ ਮਹਾਰਾਸ਼ਟਰ ਚੋਂ, MP ਚੋਂ ਜਾਂ ਕੋਟਾ ਏਰੀਆ ਰਾਜਸਥਾਨ ਦਾ, ਯੂਪੀ, ਬਿਹਾਰ, ਜਿੱਥੋਂ ਕਿਤੋਂ ਵੀ ਲਿਆ ਰਹੇ ਹੈ। ਉਹਨਾਂ ਨੂੰ ਸਾਰਾ ਸਾਲ ਇੱਕ ਥਾਂ ਤੋਂ ਮੱਕੀ ਨਹੀਂ ਮਿਲਦੀ, ਵੱਖ-ਵੱਖ ਖੇਤਰਾਂ ਚੋਂ ਵੱਖ-ਵੱਖ ਸੀਜ਼ਨ 'ਚ ਮੱਕੀ ਲੈਂਦੇ ਆ ਉਹ, ਤੇ ਢੋਆ ਢੁਆਈ ਦੇ ਖਰਚੇ ਵੀ ਪੈਂਦੇ ਆ। ਤੇ ਜੇ ਆਉਣ ਵਾਲੇ ਭਵਿੱਖ ਨੂੰ ਵੀ ਦੇਖਦੇ ਆ ਤਾਂ ਸਾਡੇ ਇਸ ਏਰੀਏ ਦੀ ਇੰਡਸਟਰੀ ਹੈ, ਇਹਨੇ ਲਗਾਤਾਰ ਅੱਗੇ ਜੋ ਸਰਕਾਰ ਦੇ ਟਾਰਗੇਟ ਹੈ ਐਥੇਨੋਲ ਨੂੰ ਡੀਜ਼ਲ, ਪੈਟਰੋਲ, ਪੈਟਰੋਲੀਅਮ ਪ੍ਰੋਡਕਟ ਦੇ ਵਿੱਚ ਬਲੈਂਡਿੰਗ ਕਰਨ ਦੇ, ਉਹ ਟਾਰਗੇਟ ਹੈ ਜਿਹੜੇ ਅੱਗੇ ਵੱਧਦੇ ਰਹਿਣੇ ਆ, ਤੇ ਇਹਨਾਂ ਨੂੰ ਜਿਹੜੀ ਮੱਕੀ ਦੀ ਡਿਮਾਂਡ ਹੈ ਉਹ ਅੱਗੇ ਵੱਧਦੀ ਰਹਿਣੀ। ਇਸ ਕਰਕੇ ਇਹਦੀ ਮਾਰਕੀਟਿੰਗ ਦੀ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਨਹੀਂ, ਸਰਕਾਰ ਵੱਲੋਂ ਵੀ ਇਹਦੇ ਪੂਰੇ ਇੰਤਜ਼ਾਮ ਕੀਤੇ ਜਾ ਰਹੇ ਹੈ। ਮਾਰਕਫੈਡ ਰਾਹੀਂ ਇਹਦੀ ਮਿਨੀਮਮ ਸਪੋਰਟ ਪ੍ਰਾਈਸ ਤੇ 14% ਨਮੀ ਵਾਲੀ ਮੱਕੀ ਨੂੰ ਖਰੀਦਣ ਦਾ ਜਿਹੜਾ ਇੰਤਜ਼ਾਮ ਕੀਤਾ ਗਿਆ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਬਦਲਾਅ ਦੀ ਲਹਿਰ ਚੱਲ ਪਈ ਹੈ। Punjab ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ Punjab ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ Punjab ਨੂੰ ਨਸ਼ਾ ਮੁਕਤ ਬਣਾਓ।
Punjab ਸਰਕਾਰ ਨੇ ਪਾਇਲਟ ਪ੍ਰਾਜੈਕਟ ਦੇ ਤੌਰ ਤੇ 6 ਜ਼ਿਲ੍ਹਿਆਂ ਦੇ ਨਾਲ ਬਠਿੰਡਾ ਜ਼ਿਲ੍ਹੇ ਦੇ ਵਿੱਚ ਵੀ ਪ੍ਰਾਜੈਕਟ ਸ਼ੁਰੂ ਕੀਤਾ ਹੈ, ਜਿਸ ਤਹਿਤ ਕਿਸਾਨ ਇੱਥੇ ਮੱਕੀ ਦੀ ਖੇਤੀ ਕਰਨਗੇ। ਸਰਕਾਰ ਦੇ ਵੱਲੋਂ MSP ਤੇ ਮੱਕੀ ਖਰੀਦੀ ਜਾਵੇਗੀ ਤੇ ਨਾਲ ਹੀ 7000 ਰੁਪਏ ਦੀ ਮਦਦ ਵੀ ਮਿਲੇਗੀ। ਦਰਅਸਲ Punjab ਦੇ ਵਿੱਚ ਦਿਨੋ ਦਿਨ ਝੋਨੇ ਹੇਠ ਵੱਧ ਰਹੇ ਰਕਬੇ ਨੂੰ ਘਟਾਉਣ ਦੇ ਲਈ Punjab ਸਰਕਾਰ ਵੱਲੋਂ ਨਵਾਂ ਪਾਇਲਟ ਪ੍ਰਾਜੈਕਟ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਖੇਤੀਬਾੜੀ ਵਿਭਾਗ ਦੇ ਵੱਲੋਂ ਲਗਾਤਾਰ ਕਿਸਾਨਾਂ ਦੇ ਨਾਲ ਰਾਬਤਾ ਵੀ ਕਾਇਮ ਕੀਤਾ ਜਾ ਰਿਹਾ ਹੈ। ਇਸੇ ਦੇ ਚੱਲਦਿਆਂ ਬਠਿੰਡਾ ਦੇ ਮੁੱਖ ਖੇਤੀਬਾੜੀ ਅਧਿਕਾਰੀ ਡਾਕਟਰ ਜਗਦੀਸ਼ ਸਿੰਘ ਨੇ ਕਿਹਾ ਕਿ Punjab ਸਰਕਾਰ ਵੱਲੋਂ 6 ਜ਼ਿਲ੍ਹਿਆਂ ਵਿੱਚ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਕਿਸਾਨਾਂ ਨੂੰ ਮੱਕੀ ਦੀ ਖੇਤੀ ਕਰਨ ਦੇ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ।
ਹਾਂਜੀ, ਮੈਂ ਜਗਦੀਸ਼ ਸਿੰਘ, ਮੁੱਖ ਖੇਤੀਬਾੜੀ ਅਫਸਰ ਬਠਿੰਡਾ। ਸਤਿ ਸ਼੍ਰੀ ਅਕਾਲ।
ਕੀ ਸਕੀਮ ਹੈ ਮੱਕੀ ਵਾਲੀ ਸਰਕਾਰ ਨੂੰ ਕਹਿ ਰਹੇ ਹੋ, ਕਿਸ ਤਰ੍ਹਾਂ ਦੀ ਐਫਰਟਸ ਡਿਪਾਰਟਮੈਂਟ ਦੀ, ਸਰਕਾਰ ਦੀ ਔਰ ਕਿਸਾਨਾਂ ਨੂੰ ਬੈਨੀਫਿਟ ਕੀ ਹੋਏਗਾ ਜੀ?
ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਝੋਨੇ ਦੀ ਲਵਾਈ ਜਾਂ ਬਿਜਾਈ ਦੇ ਵਿੱਚ ਵਾਧਾ ਹੋਇਆ ਹੈ, ਤਾਂ ਜਿਹੜਾ ਸਾਡਾ ਜ਼ਮੀਨ ਹੇਠਲਾ ਪਾਣੀ ਹੈ ਉਹਦਾ ਪੱਧਰ ਨੀਵਾਂ ਜਾ ਰਿਹਾ ਹੈ। ਇਹਨੂੰ ਪਾਣੀ ਦੀ ਜਿਹੜੀ ਖਪਤ ਹੈ ਇਹਨੂੰ ਘਟਾਉਣ ਲਈ ਸਰਕਾਰ ਨੇ ਪਾਇਲਟ ਪ੍ਰਾਜੈਕਟ ਤੌਰ ਤੇ ਕਈ 6 ਜ਼ਿਲ੍ਹਿਆਂ 'ਚ ਤਕਰੀਬਨ ਇਹ ਸਕੀਮ ਚਲਾਈ ਹੈ, ਜਿਹਦੇ ਚੋਂ ਬਠਿੰਡਾ ਜ਼ਿਲ੍ਹਾ ਵੀ ਇੱਕ ਜ਼ਿਲ੍ਹਾ ਹੈ ਜਿਹਦੇ ਵਿੱਚ 2500 ਹੈਕਟੇਅਰ ਰਕਬੇ ਦੇ ਵਿੱਚ ਅਸੀਂ ਮੱਕੀ ਦੀ ਬਿਜਾਈ ਕਰਵਾਉਣੀ ਹੈ, ਜਿਹੜੀ ਸਾਉਣੀ ਦੀ ਮੱਕੀ ਹੈ। ਬਿਜਾਈ ਕਿਸਾਨ ਵੀਰ ਝੋਨਾ ਲਾਉਣ ਦੀ ਬਜਾਏ, ਜਿਨ੍ਹਾਂ ਖੇਤਾਂ ਵਿੱਚ ਪਿਛਲੇ ਸਾਲਾਂ ਦੇ ਵਿੱਚ ਝੋਨਾ ਲਾ ਰਹੇ ਸੀ, ਉਹ ਝੋਨਾ ਲਾਉਣ ਦੀ ਬਜਾਏ ਮੱਕੀ ਦੀ ਬਿਜਾਈ ਕਰਨਗੇ ਤੇ ਉਹਨਾਂ ਨੂੰ ਸਰਕਾਰ ਵੱਲੋਂ 7000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਉਹਨਾਂ ਦੀ ਮਾਇਕ ਸਹਾਇਤਾ ਕੀਤੀ ਜਾਊ। ਨਾਲੋਂ ਨਾਲ ਉਹਨਾਂ ਨੂੰ ਪੂਰੀ ਟੈਕਨਾਲੋਜੀ ਬਾਰੇ ਜਾਣਕਾਰੀ, ਬੀਜਾਂ ਦਾ ਅਰੇਂਜਮੈਂਟ, ਲੋੜ ਅਨੁਸਾਰ ਖਾਦ ਦਾ ਪ੍ਰਬੰਧ ਔਰ ਸਮੇਂ ਸਿਰ ਬਿਜਾਈ ਲਈ ਮਸ਼ੀਨਰੀ ਦਾ ਪ੍ਰਬੰਧ, ਇਹ ਸਭ ਕੁਝ ਸਾਡੇ ਵੱਲੋਂ ਪ੍ਰਬੰਧ ਕੀਤਾ ਜਾ ਚੁੱਕਾ ਹੈ। ਕਿਸਾਨਾਂ ਨੂੰ ਜਾਣਕਾਰੀ ਦੇਣ ਲਈ ਸਾਡੇ ਜਿਹੜੇ ਕੈਂਪ ਹੈ ਉਹ ਪਿੰਡ ਪੱਧਰ ਤੇ ਲੱਗ ਰਹੇ ਹੈ ਤੇ ਨਾਲ ਨਾਲ ਅਸੀਂ ਪਿੰਡਾਂ ਵਿੱਚੋਂ ਕਿਸਾਨ ਮਿੱਤਰ ਉਹਨਾਂ ਦੀ ਸਹਾਇਤਾ ਨਾਲ ਕਿਸਾਨਾਂ ਤੱਕ ਪਹੁੰਚ ਕਰ ਰਹੇ ਹੈ, ਉਹਨਾਂ ਦੀ ਚੋਣ ਕਰ ਰਹੇ ਹੈ ਵੀ ਜਿਹੜੇ ਕਿਸਾਨ ਵੀਰ ਆ ਜਿਹੜੇ ਇਹ ਮੱਕੀ ਦੀ ਬਿਜਾਈ ਕਰਨ ਤੇ ਸਰਕਾਰ ਵੱਲੋਂ ਦਿੱਤੀ ਜਾਂਦੀ ਜਿਹੜੀ ਸਹਾਇਤਾ ਉਹ ਵੀ ਉਹਨਾਂ ਨੂੰ ਮਿਲ ਸਕੇ ਔਰ ਜਿਹੜੀ ਫਸਲ ਮੱਕੀ ਦੀ ਬੀਜੀ ਜਾਵੇ ਉਹ ਪੂਰੀ ਕਾਮਯਾਬ ਹੋਵੇ। ਉਹ ਤੋਂ ਉਸ ਲੂਣ ਵਾਲੇ ਪਾਣੀ ਵਿੱਚ ਜੋ ਝੋਨਾ ਲਗਾਇਆ ਜਾਂਦਾ ਹੈ ਜਾਂ ਜਿੱਥੇ ਜ਼ਮੀਨ ਪੂਰਾ ਝਾੜ ਝੋਨੇ ਦਾ ਨਹੀਂ ਆਉਂਦਾ, ਪਾਣੀ ਦੀ 28-28 ਪਾਣੀ ਝੋਨੇ ਨੂੰ ਲੱਗ ਜਾਂਦੇ ਹੈ, ਪਾਣੀ ਦੀ ਕੁਆਲਿਟੀ ਮਾੜੀ ਹੈ। ਤੇ ਜੇ ਉਹਦੀ ਬਜਾਏ ਅਸੀਂ ਮੱਕੀ ਜਿਹੜੀ ਕਿ ਮਈ ਮਹੀਨੇ ਦੇ ਆਖਰੀ ਹਫ਼ਤੇ ਤੋਂ ਲੈ ਕੇ ਪੂਰਾ ਜੂਨ ਮਹੀਨਾ ਉਹ ਉਹਦੇ ਲਈ ਅਨੁਕੂਲ ਸਮਾਂ ਮੱਕੀ ਦੀ ਬਿਜਾਈ ਲਈ।
ਡਿਮਾਂਡ ਕੀ ਕਿਸ ਤਰ੍ਹਾਂ ਅੱਗੇ ਜਾਏਗੀ, ਕਿਸ ਤਰ੍ਹਾਂ ਕਿਸਾਨਾਂ ਦੀ ਮੱਕੀ ਮਾਰਕੀਟ 'ਚ ਜਾਏਗੀ?
ਜਿਸ ਤਰ੍ਹਾਂ ਜਿੱਥੇ ਮੈਂ ਗੱਲ ਕਰ ਰਿਹਾ ਸੀ ਵੀ ਉੱਥੇ 28 ਪਾਣੀ ਮਾੜੇ ਲੱਗਣ ਦੀ ਬਜਾਏ 4 ਜਾਂ 5 ਪਾਣੀਆਂ ਨਾਲ ਮੱਕੀ ਜਿਹੜੀ ਪੈਦਾ ਹੋਣੀ ਹੈ, ਉਹਦੇ ਵਿੱਚ ਕਿਸਾਨ ਦਾ ਆਪਦਾ ਵੀ ਫਾਇਦਾ ਹੈ ਵੀ ਉਹਦੇ ਖੇਤ ਵਿੱਚ ਮਾੜੇ ਪਾਣੀ ਦੀ ਵਜ੍ਹਾ ਨਾਲ ਜੋ ਵੀ ਅੱਗੇ ਜਾ ਕੇ ਕੋਈ ਮੁਸੀਬਤ ਆਉਣੀ ਹੈ, ਮੁਸ਼ਕਲ ਆਉਣੀ ਹੈ, ਸਮੇਂ ਸਿਰ ਉਹਨੂੰ ਅਸੀਂ ਟੈਕਲ ਕਰ ਸਕਦੇ ਹਾਂ। ਜਿੱਥੇ ਤੱਕ ਇਹਦੀ ਡਿਮਾਂਡ ਦਾ ਸਵਾਲ ਹੈ, ਇਹਦੀ ਡਿਮਾਂਡ ਸਾਡੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਸਾਰੇ Punjab ਨਾਲੋਂ ਵੱਧ ਹੈ। ਇੱਥੇ ਸਾਡੀਆਂ 4 ਇੰਡਸਟਰੀ ਹੈਗੀਆਂ, BCL ਹੈ, ਉਸ ਤੋਂ ਬਾਅਦ ਓਮ ਸੰਸ ਦੀ ਫੈਕਟਰੀ ਹੈਗੀ ਹੈ, ਤੀਸਰੀ ਸਾਡੀ ਸਰਕਾਰੀ ਖੇਤਰ ਦੀ ਨਸੀਬਪੁਰੇ ਹੈ, ਚੌਥੀ ਸਿੰਘੋ ਦੇ ਕੋਲ ਇੱਕ ਪੈਨ ਕਾਰਬੋ। ਇਹ ਚਾਰੇ ਫੈਕਟਰੀਆਂ ਜਿਹੜੀਆਂ ਇਹ ਮੱਕੀ ਤੋਂ ਜ਼ਿਆਦਾਤਰ ਮੱਕੀ ਵਰਤਦੇ ਆ ਐਥਨੋਲ ਪਲਾਂਟ ਦੇ ਵਿੱਚ, ਤੇ ਜਿਹਦੇ ਵਿੱਚ ਰੋਜ਼ਾਨਾ ਇਹਨਾਂ ਚਾਰਾਂ ਦਾ ਜੇ ਜੋੜ ਜੋੜਦੇ ਆ ਤਾਂ 2400 ਮੀਟ੍ਰਿਕ ਟਨ, ਤਕਰੀਬਨ 1000 ਏਕੜ ਦੇ ਕਰੀਬ ਦੀ ਮੱਕੀ ਰੋਜ਼ਾਨਾ ਇਹਨਾਂ ਨੂੰ ਜ਼ਰੂਰਤ ਹੈ। ਜੇ ਅਸੀਂ ਪੂਰੇ ਸਾਲ ਦੀ ਇਹਨਾਂ ਦੀ ਮੰਗ ਲਈਏ ਤਾਂ ਉਹ ਤਕਰੀਬਨ 350 ਜਾਂ 3.5 ਲੱਖ ਏਕੜ ਤੱਕ ਦਾ ਜਿਹੜਾ ਮਤਲਬ ਉਹ ਰਕਬੇ ਚੋਂ ਉਹ ਓਨੀ ਮੱਕੀ ਹੈ ਜਿਹੜੀ ਉਹ ਜਿੰਨੀ ਉਹਨਾਂ ਨੂੰ ਚਾਹੀਦੀ ਹੈ, ਫਿਰ ਕਿਤੇ ਜਾ ਕੇ ਉਹਨਾਂ ਦੀ ਪੂਰਤੀ ਹੁੰਦੀ ਹੈ। ਉਹ ਮੱਕੀ ਨੂੰ ਸੁੱਕੀ 14% ਨਮੀ ਦੇ ਉੱਤੇ ਜਿਹੜੀ ਸਟੋਰ ਕੀਤੀ ਜਾ ਸਕੇ, ਜਿਹੜੀ ਉਹਨਾਂ ਦੀ ਇੰਡਸਟਰੀ ਵਿੱਚ ਕੰਮ ਆ ਸਕੇ, ਉਸ ਮੱਕੀ ਨੂੰ ਜਿਹੜਾ ਸਾਡਾ MSP ਹੈ ਉਹ ਆਮ ਤੌਰ ਤੇ ਉਹ ਤੋਂ ਉੱਪਰ ਜ਼ਿਆਦਾ ਰੇਟ ਤੇ ਹੀ ਖਰੀਦ ਰਹੇ ਆ ਜਾਂ ਮਿਲ ਰਹੀ ਹੈ ਜਿੱਥੋਂ ਕਿਤੋਂ ਵੀ। ਉਹ ਇਦੋਂ ਪਹਿਲਾਂ ਮਹਾਰਾਸ਼ਟਰ ਚੋਂ, MP ਚੋਂ ਜਾਂ ਕੋਟਾ ਏਰੀਆ ਰਾਜਸਥਾਨ ਦਾ, ਯੂਪੀ, ਬਿਹਾਰ, ਜਿੱਥੋਂ ਕਿਤੋਂ ਵੀ ਲਿਆ ਰਹੇ ਹੈ। ਉਹਨਾਂ ਨੂੰ ਸਾਰਾ ਸਾਲ ਇੱਕ ਥਾਂ ਤੋਂ ਮੱਕੀ ਨਹੀਂ ਮਿਲਦੀ, ਵੱਖ-ਵੱਖ ਖੇਤਰਾਂ ਚੋਂ ਵੱਖ-ਵੱਖ ਸੀਜ਼ਨ 'ਚ ਮੱਕੀ ਲੈਂਦੇ ਆ ਉਹ, ਤੇ ਢੋਆ ਢੁਆਈ ਦੇ ਖਰਚੇ ਵੀ ਪੈਂਦੇ ਆ। ਤੇ ਜੇ ਆਉਣ ਵਾਲੇ ਭਵਿੱਖ ਨੂੰ ਵੀ ਦੇਖਦੇ ਆ ਤਾਂ ਸਾਡੇ ਇਸ ਏਰੀਏ ਦੀ ਇੰਡਸਟਰੀ ਹੈ, ਇਹਨੇ ਲਗਾਤਾਰ ਅੱਗੇ ਜੋ ਸਰਕਾਰ ਦੇ ਟਾਰਗੇਟ ਹੈ ਐਥੇਨੋਲ ਨੂੰ ਡੀਜ਼ਲ ਪੈਟਰੋਲੀਅਮ ਪ੍ਰੋਡਕਟ ਦੇ ਵਿੱਚ ਬਲੈਂਡਿੰਗ ਕਰਨ ਦੇ, ਉਹ ਟਾਰਗੇਟ ਆ ਜਿਹੜੇ ਅੱਗੇ ਵੱਧਦੇ ਰਹਿਣੇ ਆ।
ਤੇ ਇਹਨਾਂ ਨੂੰ ਜਿਹੜੀ ਮੱਕੀ ਦੀ ਡਿਮਾਂਡ ਹੈ ਉਹ ਅੱਗੇ ਵੱਧਦੀ ਰਹਿਣੀ।
ਠੀਕ।
ਇਸ ਕਰਕੇ ਇਹਦੀ ਮਾਰਕੀਟਿੰਗ ਦੀ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਨਹੀਂ, ਸਰਕਾਰ ਵੱਲੋਂ ਵੀ ਇਹਦੇ ਪੂਰੇ ਇੰਤਜ਼ਾਮ ਕੀਤੇ ਜਾ ਰਹੇ ਹੈ। ਮਾਰਕਫੈਡ ਰਾਹੀਂ ਇਹਦੀ ਮਿਨੀਮਮ ਸਪੋਰਟ ਪ੍ਰਾਈਸ ਤੇ 14% ਨਮੀ ਵਾਲੀ ਮੱਕੀ ਨੂੰ ਖਰੀਦਣ ਦਾ ਜਿਹੜਾ ਇੰਤਜ਼ਾਮ ਕੀਤਾ ਗਿਆ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਬਦਲਾਅ ਦੀ ਲਹਿਰ ਚੱਲ ਪਈ ਹੈ। Punjab ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ Punjab ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ Punjab ਨੂੰ ਨਸ਼ਾ ਮੁਕਤ ਬਣਾਓ।
Punjab ਸਰਕਾਰ ਨੇ ਪਾਇਲਟ ਪ੍ਰਾਜੈਕਟ ਦੇ ਤੌਰ ਤੇ 6 ਜ਼ਿਲ੍ਹਿਆਂ ਦੇ ਨਾਲ ਬਠਿੰਡਾ ਜ਼ਿਲ੍ਹੇ ਦੇ ਵਿੱਚ ਵੀ ਪ੍ਰਾਜੈਕਟ ਸ਼ੁਰੂ ਕੀਤਾ ਹੈ, ਜਿਸ ਤਹਿਤ ਕਿਸਾਨ ਇੱਥੇ ਮੱਕੀ ਦੀ ਖੇਤੀ ਕਰਨਗੇ। ਸਰਕਾਰ ਦੇ ਵੱਲੋਂ MSP ਤੇ ਮੱਕੀ ਖਰੀਦੀ ਜਾਵੇਗੀ ਤੇ ਨਾਲ ਹੀ 7000 ਰੁਪਏ ਦੀ ਮਦਦ ਵੀ ਮਿਲੇਗੀ। ਦਰਅਸਲ Punjab ਦੇ ਵਿੱਚ ਦਿਨੋ ਦਿਨ ਝੋਨੇ ਹੇਠ ਵੱਧ ਰਹੇ ਰਕਬੇ ਨੂੰ ਘਟਾਉਣ ਦੇ ਲਈ Punjab ਸਰਕਾਰ ਵੱਲੋਂ ਨਵਾਂ ਪਾਇਲਟ ਪ੍ਰਾਜੈਕਟ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਖੇਤੀਬਾੜੀ ਵਿਭਾਗ ਦੇ ਵੱਲੋਂ ਲਗਾਤਾਰ ਕਿਸਾਨਾਂ ਦੇ ਨਾਲ ਰਾਬਤਾ ਵੀ ਕਾਇਮ ਕੀਤਾ ਜਾ ਰਿਹਾ ਹੈ। ਇਸੇ ਦੇ ਚੱਲਦਿਆਂ ਬਠਿੰਡਾ ਦੇ ਮੁੱਖ ਖੇਤੀਬਾੜੀ ਅਧਿਕਾਰੀ ਡਾਕਟਰ ਜਗਦੀਸ਼ ਸਿੰਘ ਨੇ ਕਿਹਾ ਕਿ Punjab ਸਰਕਾਰ ਵੱਲੋਂ 6 ਜ਼ਿਲ੍ਹਿਆਂ ਵਿੱਚ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਕਿਸਾਨਾਂ ਨੂੰ ਮੱਕੀ ਦੀ ਖੇਤੀ ਕਰਨ ਦੇ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ।
ਹਾਂਜੀ, ਮੈਂ ਜਗਦੀਸ਼ ਸਿੰਘ, ਮੁੱਖ ਖੇਤੀਬਾੜੀ ਅਫਸਰ ਬਠਿੰਡਾ। ਸਤਿ ਸ਼੍ਰੀ ਅਕਾਲ।
ਕੀ ਸਕੀਮ ਹੈ ਮੱਕੀ ਵਾਲੀ ਸਰਕਾਰ ਨੂੰ ਕਹਿ ਰਹੇ ਹੋ, ਕਿਸ ਤਰ੍ਹਾਂ ਦੀ ਐਫਰਟਸ ਡਿਪਾਰਟਮੈਂਟ ਦੀ, ਸਰਕਾਰ ਦੀ ਔਰ ਕਿਸਾਨਾਂ ਨੂੰ ਬੈਨੀਫਿਟ ਕੀ ਹੋਏਗਾ ਜੀ?
ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਝੋਨੇ ਦੀ ਲਵਾਈ ਜਾਂ ਬਿਜਾਈ ਦੇ ਵਿੱਚ ਵਾਧਾ ਹੋਇਆ ਹੈ, ਤਾਂ ਜਿਹੜਾ ਸਾਡਾ ਜ਼ਮੀਨ ਹੇਠਲਾ ਪਾਣੀ ਹੈ ਉਹਦਾ ਪੱਧਰ ਨੀਵਾਂ ਜਾ ਰਿਹਾ ਹੈ। ਇਹਨੂੰ ਪਾਣੀ ਦੀ ਜਿਹੜੀ ਖਪਤ ਹੈ ਇਹਨੂੰ ਘਟਾਉਣ ਲਈ ਸਰਕਾਰ ਨੇ ਪਾਇਲਟ ਪ੍ਰਾਜੈਕਟ ਤੌਰ ਤੇ ਕਈ 6 ਜ਼ਿਲ੍ਹਿਆਂ 'ਚ ਤਕਰੀਬਨ ਇਹ ਸਕੀਮ ਚਲਾਈ ਹੈ, ਜਿਹਦੇ ਚੋਂ ਬਠਿੰਡਾ ਜ਼ਿਲ੍ਹਾ ਵੀ ਇੱਕ ਜ਼ਿਲ੍ਹਾ ਹੈ ਜਿਹਦੇ ਵਿੱਚ 2500 ਹੈਕਟੇਅਰ ਰਕਬੇ ਦੇ ਵਿੱਚ ਅਸੀਂ ਮੱਕੀ ਦੀ ਬਿਜਾਈ ਕਰਵਾਉਣੀ ਹੈ, ਜਿਹੜੀ ਸਾਉਣੀ ਦੀ ਮੱਕੀ ਹੈ। ਬਿਜਾਈ ਕਿਸਾਨ ਵੀਰ ਝੋਨਾ ਲਾਉਣ ਦੀ ਬਜਾਏ, ਜਿਨ੍ਹਾਂ ਖੇਤਾਂ ਵਿੱਚ ਪਿਛਲੇ ਸਾਲਾਂ ਦੇ ਵਿੱਚ ਝੋਨਾ ਲਾ ਰਹੇ ਸੀ, ਉਹ ਝੋਨਾ ਲਾਉਣ ਦੀ ਬਜਾਏ ਮੱਕੀ ਦੀ ਬਿਜਾਈ ਕਰਨਗੇ ਤੇ ਉਹਨਾਂ ਨੂੰ ਸਰਕਾਰ ਵੱਲੋਂ 7000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਉਹਨਾਂ ਦੀ ਮਾਇਕ ਸਹਾਇਤਾ ਕੀਤੀ ਜਾਊ। ਨਾਲੋਂ ਨਾਲ ਉਹਨਾਂ ਨੂੰ ਪੂਰੀ ਟੈਕਨਾਲੋਜੀ ਬਾਰੇ ਜਾਣਕਾਰੀ, ਬੀਜਾਂ ਦਾ ਅਰੇਂਜਮੈਂਟ, ਲੋੜ ਅਨੁਸਾਰ ਖਾਦ ਦਾ ਪ੍ਰਬੰਧ ਔਰ ਸਮੇਂ ਸਿਰ ਬਿਜਾਈ ਲਈ ਮਸ਼ੀਨਰੀ ਦਾ ਪ੍ਰਬੰਧ, ਇਹ ਸਭ ਕੁਝ ਸਾਡੇ ਵੱਲੋਂ ਪ੍ਰਬੰਧ ਕੀਤਾ ਜਾ ਚੁੱਕਾ ਹੈ। ਕਿਸਾਨਾਂ ਨੂੰ ਜਾਣਕਾਰੀ ਦੇਣ ਲਈ ਸਾਡੇ ਜਿਹੜੇ ਕੈਂਪ ਹੈ ਉਹ ਪਿੰਡ ਪੱਧਰ ਤੇ ਲੱਗ ਰਹੇ ਹੈ ਤੇ ਨਾਲ ਨਾਲ ਅਸੀਂ ਪਿੰਡਾਂ ਵਿੱਚੋਂ ਕਿਸਾਨ ਮਿੱਤਰ ਉਹਨਾਂ ਦੀ ਸਹਾਇਤਾ ਨਾਲ ਕਿਸਾਨਾਂ ਤੱਕ ਪਹੁੰਚ ਕਰ ਰਹੇ ਹੈ, ਉਹਨਾਂ ਦੀ ਚੋਣ ਕਰ ਰਹੇ ਹੈ ਵੀ ਜਿਹੜੇ ਕਿਸਾਨ ਵੀਰ ਆ ਜਿਹੜੇ ਇਹ ਮੱਕੀ ਦੀ ਬਿਜਾਈ ਕਰਨ ਤੇ ਸਰਕਾਰ ਵੱਲੋਂ ਦਿੱਤੀ ਜਾਂਦੀ ਜਿਹੜੀ ਸਹਾਇਤਾ ਉਹ ਵੀ ਉਹਨਾਂ ਨੂੰ ਮਿਲ ਸਕੇ ਔਰ ਜਿਹੜੀ ਫਸਲ ਮੱਕੀ ਦੀ ਬੀਜੀ ਜਾਵੇ ਉਹ ਪੂਰੀ ਕਾਮਯਾਬ ਹੋਵੇ। ਉਹ ਤੋਂ ਉਸ ਲੂਣ ਵਾਲੇ ਪਾਣੀ ਵਿੱਚ ਜੋ ਝੋਨਾ ਲਗਾਇਆ ਜਾਂਦਾ ਹੈ ਜਾਂ ਜਿੱਥੇ ਜ਼ਮੀਨ ਪੂਰਾ ਝਾੜ ਝੋਨੇ ਦਾ ਨਹੀਂ ਆਉਂਦਾ, ਪਾਣੀ ਦੀ 28 28 ਪਾਣੀ ਝੋਨੇ ਨੂੰ ਲੱਗ ਜਾਂਦੇ ਹੈ, ਪਾਣੀ ਦੀ ਕੁਆਲਿਟੀ ਮਾੜੀ ਹੈ। ਤੇ ਜੇ ਉਹਦੀ ਬਜਾਏ ਅਸੀਂ ਮੱਕੀ ਜਿਹੜੀ ਕਿ ਮਈ ਮਹੀਨੇ ਦੇ ਆਖਰੀ ਹਫ਼ਤੇ ਤੋਂ ਲੈ ਕੇ ਪੂਰਾ ਜੂਨ ਮਹੀਨਾ ਉਹ ਉਹਦੇ ਲਈ ਅਨੁਕੂਲ ਸਮਾਂ ਮੱਕੀ ਦੀ ਬਿਜਾਈ ਲਈ।
ਡਿਮਾਂਡ ਕੀ ਕਿਸ ਤਰ੍ਹਾਂ ਅੱਗੇ ਜਾਏਗੀ, ਕਿਸ ਤਰ੍ਹਾਂ ਕਿਸਾਨਾਂ ਦੀ ਮੱਕੀ ਮਾਰਕੀਟ 'ਚ ਜਾਏਗੀ?
ਜਿਸ ਤਰ੍ਹਾਂ ਜਿੱਥੇ ਮੈਂ ਗੱਲ ਕਰ ਰਿਹਾ ਸੀ ਵੀ ਉੱਥੇ 28 ਪਾਣੀ ਮਾੜੇ ਲੱਗਣ ਦੀ ਬਜਾਏ 4 ਜਾਂ 5 ਪਾਣੀਆਂ ਨਾਲ ਮੱਕੀ ਜਿਹੜੀ ਪੈਦਾ ਹੋਣੀ ਹੈ, ਉਹਦੇ ਵਿੱਚ ਕਿਸਾਨ ਦਾ ਆਪਦਾ ਵੀ ਫਾਇਦਾ ਹੈ ਵੀ ਉਹਦੇ ਖੇਤ ਵਿੱਚ ਮਾੜੇ ਪਾਣੀ ਦੀ ਵਜ੍ਹਾ ਨਾਲ ਜੋ ਵੀ ਅੱਗੇ ਜਾ ਕੇ ਕੋਈ ਮੁਸੀਬਤ ਆਉਣੀ ਹੈ, ਮੁਸ਼ਕਲ ਆਉਣੀ ਹੈ, ਸਮੇਂ ਸਿਰ ਉਹਨੂੰ ਅਸੀਂ ਟੈਕਲ ਕਰ ਸਕਦੇ ਹਾਂ। ਜਿੱਥੇ ਤੱਕ ਇਹਦੀ ਡਿਮਾਂਡ ਦਾ ਸਵਾਲ ਹੈ, ਇਹਦੀ ਡਿਮਾਂਡ ਸਾਡੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਸਾਰੇ Punjab ਨਾਲੋਂ ਵੱਧ ਹੈ। ਇੱਥੇ ਸਾਡੀਆਂ 4 ਇੰਡਸਟਰੀ ਹੈਗੀਆਂ, BCL ਹੈ, ਉਸ ਤੋਂ ਬਾਅਦ ਓਮ ਸੰਸ ਦੀ ਫੈਕਟਰੀ ਹੈਗੀ ਆ, ਤੀਸਰੀ ਸਾਡੀ ਸਰਕਾਰੀ ਖੇਤਰ ਦੀ ਨਸੀਬਪੁਰੇ ਹੈ, ਚੌਥੀ ਸਿੰਘੋ ਦੇ ਕੋਲ ਇੱਕ ਪੈਨ ਕਾਰਬੋ। ਇਹ ਚਾਰੇ ਫੈਕਟਰੀਆਂ ਜਿਹੜੀਆਂ ਇਹ ਮੱਕੀ ਤੋਂ ਜ਼ਿਆਦਾਤਰ ਮੱਕੀ ਵਰਤਦੇ ਆ ਐਥਨੋਲ ਪਲਾਂਟ ਦੇ ਵਿੱਚ, ਤੇ ਜਿਹਦੇ ਵਿੱਚ ਰੋਜ਼ਾਨਾ ਇਹਨਾਂ ਚਾਰਾਂ ਦਾ ਜੇ ਜੋੜ ਜੋੜਦੇ ਆ ਤਾਂ 2400 ਮੀਟ੍ਰਿਕ ਟਨ, ਤਕਰੀਬਨ 1000 ਏਕੜ ਦੇ ਕਰੀਬ ਦੀ ਮੱਕੀ ਰੋਜ਼ਾਨਾ ਇਹਨਾਂ ਨੂੰ ਜ਼ਰੂਰਤ ਹੈ। ਜੇ ਅਸੀਂ ਪੂਰੇ ਸਾਲ ਦੀ ਇਹਨਾਂ ਦੀ ਮੰਗ ਲਈਏ ਤਾਂ ਉਹ ਤਕਰੀਬਨ 350 ਤੇ 3.5 ਲੱਖ ਏਕੜ ਤੱਕ ਦਾ ਜਿਹੜਾ ਮਤਲਬ ਉਹ ਰਕਬੇ ਚੋਂ ਉਹ ਓਨੀ ਮੱਕੀ ਹੈ ਜਿਹੜੀ ਉਹ ਜਿੰਨੀ ਇਹਨਾਂ ਨੂੰ ਚਾਹੀਦੀ ਹੈ, ਫਿਰ ਕਿਤੇ ਜਾ ਕੇ ਉਹਨਾਂ ਦੀ ਪੂਰਤੀ ਹੁੰਦੀ ਹੈ। ਉਹ ਮੱਕੀ ਨੂੰ ਸੁੱਕੀ 14% ਨਮੀ ਦੇ ਉੱਤੇ ਜਿਹੜੀ ਸਟੋਰ ਕੀਤੀ ਜਾ ਸਕੇ, ਜਿਹੜੀ ਉਹਨਾਂ ਦੀ ਇੰਡਸਟਰੀ ਵਿੱਚ ਕੰਮ ਆ ਸਕੇ, ਉਸ ਮੱਕੀ ਨੂੰ ਜਿਹੜਾ ਸਾਡਾ MSP ਹੈ ਉਹ ਆਮ ਤੌਰ ਤੇ ਉਹ ਤੋਂ ਉੱਪਰ ਜ਼ਿਆਦਾ ਰੇਟ ਤੇ ਹੀ ਖਰੀਦ ਰਹੇ ਆ ਜਾਂ ਮਿਲ ਰਹੀ ਹੈ ਜਿੱਥੋਂ ਕਿਤੋਂ ਵੀ ਉਹ ਇਦੋਂ ਪਹਿਲਾਂ ਮਹਾਰਾਸ਼ਟਰ ਚੋਂ, MP ਚੋਂ ਜਾਂ ਕੋਟਾ ਏਰੀਆ ਰਾਜਸਥਾਨ ਦਾ, ਯੂਪੀ, ਬਿਹਾਰ, ਜਿੱਥੋਂ ਕਿਤੋਂ ਵੀ ਲਿਆ ਰਹੇ ਹੈ। ਉਹਨਾਂ ਨੂੰ ਸਾਰਾ ਸਾਲ ਇੱਕ ਥਾਂ ਤੋਂ ਮੱਕੀ ਨਹੀਂ ਮਿਲਦੀ, ਵੱਖ-ਵੱਖ ਖੇਤਰਾਂ ਚੋਂ ਵੱਖ-ਵੱਖ ਸੀਜ਼ਨ 'ਚ ਮੱਕੀ ਲੈਂਦੇ ਆ ਉਹ, ਤੇ ਢੋਆ ਢੁਆਈ ਦੇ ਖਰਚੇ ਵੀ ਪੈਂਦੇ ਆ। ਤੇ ਜੇ ਆਉਣ ਵਾਲੇ ਭਵਿੱਖ ਨੂੰ ਵੀ ਦੇਖਦੇ ਆ ਤਾਂ ਸਾਡੇ ਇਸ ਏਰੀਏ ਦੀ ਇੰਡਸਟਰੀ ਹੈ, ਇਹਨੇ ਲਗਾਤਾਰ ਅੱਗੇ ਜੋ ਸਰਕਾਰ ਦੇ ਟਾਰਗੇਟ ਹੈ ਐਥੇਨੋਲ ਨੂੰ ਡੀਜ਼ਲ ਪੈਟਰੋਲੀਅਮ ਪ੍ਰੋਡਕਟ ਦੇ ਵਿੱਚ ਬਲੈਂਡਿੰਗ ਕਰਨ ਦੇ, ਉਹ ਟਾਰਗੇਟ ਆ ਜਿਹੜੇ ਅੱਗੇ ਵੱਧਦੇ ਰਹਿਣੇ ਆ।
ਤੇ ਇਹਨਾਂ ਨੂੰ ਜਿਹੜੀ ਮੱਕੀ ਦੀ ਡਿਮਾਂਡ ਹੈ ਉਹ ਅੱਗੇ ਵੱਧਦੀ ਰਹਿਣੀ।
ਠੀਕ।
ਇਸ ਕਰਕੇ ਇਹਦੀ ਮਾਰਕੀਟਿੰਗ ਦੀ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਨਹੀਂ, ਸਰਕਾਰ ਵੱਲੋਂ ਵੀ ਇਹਦੇ ਪੂਰੇ ਇੰਤਜ਼ਾਮ ਕੀਤੇ ਜਾ ਰਹੇ ਹੈ। ਮਾਰਕਫੈਡ ਰਾਹੀਂ ਇਹਦੀ ਮਿਨੀਮਮ ਸਪੋਰਟ ਪ੍ਰਾਈਸ ਤੇ 14% ਨਮੀ ਵਾਲੀ ਮੱਕੀ ਨੂੰ ਖਰੀਦਣ ਦਾ ਜਿਹੜਾ ਇੰਤਜ਼ਾਮ ਕੀਤਾ ਗਿਆ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਬਦਲਾਅ ਦੀ ਲਹਿਰ ਚੱਲ ਪਈ ਹੈ। Punjab ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ Punjab ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ Punjab ਨੂੰ ਨਸ਼ਾ ਮੁਕਤ ਬਣਾਓ।
Punjab ਸਰਕਾਰ ਨੇ ਪਾਇਲਟ ਪ੍ਰਾਜੈਕਟ ਦੇ ਤੌਰ ਤੇ 6 ਜ਼ਿਲ੍ਹਿਆਂ ਦੇ ਨਾਲ ਬਠਿੰਡਾ ਜ਼ਿਲ੍ਹੇ ਦੇ ਵਿੱਚ ਵੀ ਪ੍ਰਾਜੈਕਟ ਸ਼ੁਰੂ ਕੀਤਾ ਹੈ, ਜਿਸ ਤਹਿਤ ਕਿਸਾਨ ਇੱਥੇ ਮੱਕੀ ਦੀ ਖੇਤੀ ਕਰਨਗੇ। ਸਰਕਾਰ ਦੇ ਵੱਲੋਂ MSP ਤੇ ਮੱਕੀ ਖਰੀਦੀ ਜਾਵੇਗੀ ਤੇ ਨਾਲ ਹੀ 7000 ਰੁਪਏ ਦੀ ਮਦਦ ਵੀ ਮਿਲੇਗੀ। ਦਰਅਸਲ Punjab ਦੇ ਵਿੱਚ ਦਿਨੋ ਦਿਨ ਝੋਨੇ ਹੇਠ ਵੱਧ ਰਹੇ ਰਕਬੇ ਨੂੰ ਘਟਾਉਣ ਦੇ ਲਈ Punjab ਸਰਕਾਰ ਵੱਲੋਂ ਨਵਾਂ ਪਾਇਲਟ ਪ੍ਰਾਜੈਕਟ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਖੇਤੀਬਾੜੀ ਵਿਭਾਗ ਦੇ ਵੱਲੋਂ ਲਗਾਤਾਰ ਕਿਸਾਨਾਂ ਦੇ ਨਾਲ ਰਾਬਤਾ ਵੀ ਕਾਇਮ ਕੀਤਾ ਜਾ ਰਿਹਾ ਹੈ। ਇਸੇ ਦੇ ਚੱਲਦਿਆਂ ਬਠਿੰਡਾ ਦੇ ਮੁੱਖ ਖੇਤੀਬਾੜੀ ਅਧਿਕਾਰੀ ਡਾਕਟਰ ਜਗਦੀਸ਼ ਸਿੰਘ ਨੇ ਕਿਹਾ ਕਿ Punjab ਸਰਕਾਰ ਵੱਲੋਂ 6 ਜ਼ਿਲ੍ਹਿਆਂ ਵਿੱਚ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਕਿਸਾਨਾਂ ਨੂੰ ਮੱਕੀ ਦੀ ਖੇਤੀ ਕਰਨ ਦੇ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ।
ਹਾਂਜੀ, ਮੈਂ ਜਗਦੀਸ਼ ਸਿੰਘ, ਮੁੱਖ ਖੇਤੀਬਾੜੀ ਅਫਸਰ ਬਠਿੰਡਾ। ਸਤਿ ਸ਼੍ਰੀ ਅਕਾਲ।
ਕੀ ਸਕੀਮ ਹੈ ਮੱਕੀ ਵਾਲੀ ਸਰਕਾਰ ਨੂੰ ਕਹਿ ਰਹੇ ਹੋ, ਕਿਸ ਤਰ੍ਹਾਂ ਦੀ ਐਫਰਟਸ ਡਿਪਾਰਟਮੈਂਟ ਦੀ, ਸਰਕਾਰ ਦੀ ਔਰ ਕਿਸਾਨਾਂ ਨੂੰ ਬੈਨੀਫਿਟ ਕੀ ਹੋਏਗਾ ਜੀ?
ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਝੋਨੇ ਦੀ ਲਵਾਈ ਜਾਂ ਬਿਜਾਈ ਦੇ ਵਿੱਚ ਵਾਧਾ ਹੋਇਆ ਹੈ, ਤਾਂ ਜਿਹੜਾ ਸਾਡਾ ਜ਼ਮੀਨ ਹੇਠਲਾ ਪਾਣੀ ਹੈ ਉਹਦਾ ਪੱਧਰ ਨੀਵਾਂ ਜਾ ਰਿਹਾ ਹੈ। ਇਹਨੂੰ ਪਾਣੀ ਦੀ ਜਿਹੜੀ ਖਪਤ ਹੈ ਇਹਨੂੰ ਘਟਾਉਣ ਲਈ ਸਰਕਾਰ ਨੇ ਪਾਇਲਟ ਪ੍ਰਾਜੈਕਟ ਤੌਰ ਤੇ ਕਈ 6 ਜ਼ਿਲ੍ਹਿਆਂ 'ਚ ਤਕਰੀਬਨ ਇਹ ਸਕੀਮ ਚਲਾਈ ਹੈ, ਜਿਹਦੇ ਚੋਂ ਬਠਿੰਡਾ ਜ਼ਿਲ੍ਹਾ ਵੀ ਇੱਕ ਜ਼ਿਲ੍ਹਾ ਹੈ ਜਿਹਦੇ ਵਿੱਚ 2500 ਹੈਕਟੇਅਰ ਰਕਬੇ ਦੇ ਵਿੱਚ ਅਸੀਂ ਮੱਕੀ ਦੀ ਬਿਜਾਈ ਕਰਵਾਉਣੀ ਹੈ, ਜਿਹੜੀ ਸਾਉਣੀ ਦੀ ਮੱਕੀ ਹੈ। ਬਿਜਾਈ ਕਿਸਾਨ ਵੀਰ ਝੋਨਾ ਲਾਉਣ ਦੀ ਬਜਾਏ, ਜਿਨ੍ਹਾਂ ਖੇਤਾਂ ਵਿੱਚ ਪਿਛਲੇ ਸਾਲਾਂ ਦੇ ਵਿੱਚ ਝੋਨਾ ਲਾ ਰਹੇ ਸੀ, ਉਹ ਝੋਨਾ ਲਾਉਣ ਦੀ ਬਜਾਏ ਮੱਕੀ ਦੀ ਬਿਜਾਈ ਕਰਨਗੇ ਤੇ ਉਹਨਾਂ ਨੂੰ ਸਰਕਾਰ ਵੱਲੋਂ 7000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਉਹਨਾਂ ਦੀ ਮਾਇਕ ਸਹਾਇਤਾ ਕੀਤੀ ਜਾਊ। ਨਾਲੋਂ ਨਾਲ ਉਹਨਾਂ ਨੂੰ ਪੂਰੀ ਟੈਕਨਾਲੋਜੀ ਬਾਰੇ ਜਾਣਕਾਰੀ, ਬੀਜਾਂ ਦਾ ਅਰੇਂਜਮੈਂਟ, ਲੋੜ ਅਨੁਸਾਰ ਖਾਦ ਦਾ ਪ੍ਰਬੰਧ ਔਰ ਸਮੇਂ ਸਿਰ ਬਿਜਾਈ ਲਈ ਮਸ਼ੀਨਰੀ ਦਾ।